ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, PR-126 ਜਿਹੜਾ ਝੋਨਾ, ਇਹਦੀ ਅਸੀਂ ਪੈਕਿੰਗ ਕਰ ਲਈ ਤੇ ਤਕਰੀਬਨ ਕਿਸਾਨ ਵੀਰ ਇਹਦਾ ਸੀਡ ਆ ਜਿਹੜਾ ਉਹ ਲਿਜਾ ਸਕਦੇ ਨੇ। ਇਹ ਜਿਹੜੀ ਵੈਰਾਈਟੀ ਹੈ, ਤਕਰੀਬਨ 30 ਕੁਇੰਟਲ ਪਰ ਏਕੜੇ ਦਾ ਜਿਹੜਾ ਝਾੜ ਆ ਜਾਂਦਾ ਐਵਰੇਜ, ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਜਿਹੜੀ ਵੈਰਾਈਟੀ ਹੈ, ਇਦੋਂ ਵੀ ਜ਼ਿਆਦਾ ਝਾੜ ਕਿਸਾਨ ਵੀਰ ਇਹਦਾ ਲੈਂਦੇ ਨੇ। ਤੇ ਇਸ ਕਿਸਮ ਦੀ ਜਿਹੜੀ ਪਨੀਰੀ ਆ, ਉਹ ਬਿਲਕੁਲ ਕੱਚੀ ਲਾਉਣੀ ਚਾਹੀਦੀ ਹੈ, ਤਕਰੀਬਨ 20-25 ਦਿਨ ਦੀ। ਤੇ ਇਹ ਵੈਰਾਈਟੀ ਲਾਉਣ ਨਾਲ ਪਾਣੀ ਦੀ ਬੜੀ ਬਚਤ ਹੁੰਦੀ ਹੈ। ਤੇ ਤਕਰੀਬਨ ਇਹ ਜਦੋਂ ਮੌਨਸੂਨ ਆ ਜਾਂਦੇ ਆ, ਜਦੋਂ ਅਸੀਂ ਇਹਦੀ ਬਿਜਾਈ ਕਰਦੇ ਹਾਂ, ਤੇ ਯਾਰ ਬੜਾ ਲੰਮਾ ਸਮਾਂ ਇਹਨੂੰ ਲਾ ਸਕਦੇ ਹਾਂ। ਜਿਹੜੀ ਇਹਦੀ ਪਨੀਰੀ ਬੀਜਣ ਦਾ ਢੁਕਵਾਂ ਟਾਈਮ ਆ, ਉਹ 25 ਮਈ ਤੋਂ 30 ਜੂਨ ਹੈ, ਤੇ ਪਰ ਇਸ ਤੋਂ ਵੀ ਪਿੱਛੋਂ ਕਿਸਾਨ ਵੀਰ ਇਹਨੂੰ ਲਾ ਸਕਦੇ ਨੇ। ਤੇ ਇਹ ਜਿਹੜੀ ਵੈਰਾਈਟੀ ਹੈ ਢਹਿੰਦੀ ਨਹੀਂ, ਇਹਦੀ ਪਰਾਲੀ ਬੜੀ ਥੋੜ੍ਹੀ ਹੈ, ਇਹਦੇ ਚੌਲ ਪਤਲੇ ਨੇ, ਲੰਮੇ ਨੇ, ਤੇ 10 ਕਿਸਮ ਦੇ ਜੀਵਾਣੂਆਂ ਦੇ ਵਿੱਚੋਂ, ਝੁਲਸ ਰੋਗ ਦੇ ਵਿੱਚੋਂ ਸੱਤ ਦਾ ਇਹ ਟਾਕਰਾ ਕਰਨ ਦੇ ਸਮਰੱਥ ਹੈ। ਤੇ ਹਰ ਸਾਲ ਇਸ ਕਿਸਮ ਦੇ ਹੇਠ ਜਿਹੜਾ ਰਕਬਾ ਉਹ ਵੱਧ ਰਿਹਾ ਹੈ ਤੇ ਬਹੁਤ ਹਰਮਨ ਪਿਆਰੀ ਕਿਸਾਨ ਵੀਰਾਂ ਦੇ ਵਿੱਚ ਇਹ ਵੈਰਾਈਟੀ ਹੈਗੀ ਹੈ। ਤੇ ਮੈਂ ਸਮਝਦਾ ਕਿਸਾਨ ਵੀਰਾਂ ਨੂੰ ਇਹ ਜਿਹੜੀ ਵੈਰਾਈਟੀ ਹੈ, ਇਹਦੇ ਹੇਠ ਹੀ ਜ਼ਿਆਦਾ ਰਕਬਾ ਲੈ ਕੇ ਆਉਣਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਪਾਣੀ ਆ ਉਹਨੂੰ ਬਚਾ ਸਕੀਏ।